ਸੱਟ ਵੀ ਖਾਂਦੇ ਨੇ।
ਬਿਲਕੁਲ ਜੀ, ਬਿਲਕੁਲ।
ਤੇ ਉੱਦਾਂ ਵੀ ਗੰਦੇ ਪਾਣੀ 'ਚ ਗਿਰਨਾ ਕਿੰਨਾ ਜਾਣੀ ਦੁੱਖ ਦੀ ਗੱਲ ਹੈ ਜੀ।
ਸਾਡੇ ਆਪਦੇ ਛੋਟੇ ਛੋਟੇ ਬੱਚੇ ਨੇ ਜੀ, ਸਾਨੂੰ ਹੁਣ ਸਕੂਲ ਵਾਲਿਆਂ ਨੇ ਸਾਫ਼ ਜਵਾਬ ਦਿੱਤਾ ਵੀ ਅਸੀਂ ਗੰਦੇ ਪਾਣੀ 'ਚ ਵੈਨ ਲੈ ਕੇ ਨਹੀਂ ਵੜਨਾ। ਸਾਨੂੰ ਲਾਈਨ ਟਪਾਉਣੇ ਪੈਂਦੇ ਨੇ ਜੀ। ਕਈ ਵਾਰ ਘਰੇ ਕੰਮਕਾਰ ਕਰਦੇ ਹੁੰਦੇ ਆ, ਜਵਾਕ ਆਪ ਵੀ ਲਾਈਨ ਟੱਪ ਜਾਂਦੇ ਨੇ ਜੀ। ਕਈ ਵਾਰ ਕੋਈ ਰੇਲ ਦਾ ਹਾਦਸਾ ਹੋ ਜਾਵੇ, ਕੌਣ ਜ਼ਿੰਮੇਵਾਰ ਆ? ਹੁਣ ਪਿੱਛੇ ਜਿਹੇ ਜੀ ਮੇਰੇ ਭਾਈ ਦੇ ਇੱਥੇ ਸੱਪ ਲੜ ਗਿਆ ਸੀ ਪਾਣੀ 'ਚੋਂ, ਗੰਦਾ ਪਾਣੀ, ਅਸੀਂ ਪੁਲੀ ਖੋਲ੍ਹਦੇ ਪਏ ਸੀਗੇ ਜੀ ਉੱਥੇ ਗਾਹਾਂ ਪਿੱਛੇ, ਤੇ ਉਹਦੇ ਕੋਲ ਸੱਪ ਲੜ ਗਿਆ ਸੀਗਾ ਜੀ। ਕਿਸੇ ਪਿੰਡ 'ਚੋਂ ਆ ਕੇ ਕਿਸੇ ਨੇ ਜੀ ਸਾਡੀ ਕੋਈ ਖਬਰ ਨਹੀਂ ਲਈ। ਉਹਨੂੰ ਮੈਂ ਲੈ ਕੇ ਗਿਆ, ਸਾਰਾ ਟਰੀਟਮੈਂਟ ਕਰਵਾਇਆ ਜੀ। ਪਿੰਡ 'ਚੋਂ ਕਿਸੇ ਬੰਦੇ ਨੇ ਆ ਕੇ ਇਹ ਨਹੀਂ ਪੁੱਛਿਆ ਵੀ ਹਾਂ ਭਾਈ, ਤੇਰਾ ਭਾਈ ਦਾ ਕੀ ਹਾਲ ਆ, ਕਿੱਦਾਂ ਹੈ। ਸਾਨੂੰ ਯਾਨੀ ਕਿ ਬਹੁਤ ਹੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਸਾਡਾ ਕੋਈ ਹੱਲ ਨਹੀਂ ਹੈਗਾ ਜੀ ਇੱਥੇ।
ਦੇਖੋ, ਪ੍ਰਸ਼ਾਸਨ ਦੀ ਇੱਕ ਨਲਾਇਕੀ ਦੇ ਨਾਲ ਕਿੰਨਾ ਵੱਡਾ ਦੇਖੋ ਹਾਦਸਾ ਵਾਪਰ ਗਿਆ।
ਬਿਲਕੁਲ ਜੀ, ਬਿਲਕੁਲ।
ਤੇ ਇੱਕ ਸੱਪ ਲੜਨਾ, ਤੇ ਸੱਪ ਬਹੁਤ ਜ਼ਿਆਦਾ ਜ਼ਹਿਰੀ ਵੀ ਹੋ ਸਕਦਾ ਸੀ।
ਬਿਲਕੁਲ ਜੀ।
ਤੇ ਜ਼ਿੰਦਗੀ ਨੂੰ ਵੀ ਖਤਰਾ ਹੋ ਸਕਦਾ ਸੀ।
ਬਿਲਕੁਲ ਵੀਰ ਜੀ।
ਤੇ ਇਹ ਤਾਂ ਚਲੋ ਤੁਸੀਂ ਜਾਣੀ ਭੱਜ ਨੱਠ ਕੇ ਉਹਨਾਂ ਦਾ ਇਲਾਜ ਕਰਵਾਇਆ ਹੋਊਗਾ।
ਹਾਂਜੀ।
ਤੇ ਸੰਭਾਲਿਆ, ਸਮਾਂ ਸੰਭਾਲਿਆ ਹੋਊਗਾ, ਜਿਹਦੇ ਕਰਕੇ ਬੱਚਤ ਹੋ ਗਈ ਜਾਣੀ।
ਹਾਂਜੀ ਹਾਂ।
ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਇਸ ਜੋ ਇਹ ਗੰਭੀਰ ਸਮੱਸਿਆ ਬਣੀ ਪਈ ਹੈ, ਇਹਦੇ ਬਾਰੇ ਚ ਇਹਦਾ ਕੀ ਹੱਲ ਹੋਣਾ ਚਾਹੀਦਾ?
ਇਹਦਾ ਵੀਰ ਜੀ ਦੇਖੋ, ਸਾਡੇ ਇੰਡਸਟਰੀ ਏਰੀਆ, ਸਾਡੇ ਫੈਕਟਰੀ ਵਾਲਿਆਂ ਨੇ ਵੀ ਸਾਨੂੰ ਬੜਾ ਜ਼ੋਰ ਲਾਇਆ ਵੀ ਸਾਰੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ ਟੋਭੇ ਦੀ ਵੀ, ਪੱਕਾ ਵੀ ਕਰਵਾ ਕੇ ਦਿੰਦੇ ਹਾਂ, ਸਭ ਕੁਝ ਕਰਵਾ ਕੇ ਦਿੰਦੇ ਹਾਂ। ਪਰ ਪਿੰਡ ਵਾਲੇ ਦੇ ਵਿੱਚ ਕਈ ਐਸੇ ਵਿੱਚ ਲੋਕ ਨੇ ਜਿਹੜੇ ਇਹ ਕੰਮ ਨੂੰ ਨਹੀਂ ਹੋਣ ਦਿੰਦੇ ਜੀ। ਹੁਣ ਸਰਪੰਚ ਮੂਹਰੇ ਹੋ ਕੇ ਜੇ ਤੁਰਦਾ ਤੇ ਉਹ ਤੇ ਦਰਖਾਸਤ ਦੇ ਦਿੰਦੇ ਨੇ ਜੀ। ਉਹ ਤੋਂ ਰਿਟਨ 'ਚ ਲਿਖ ਕੇ ਲੈ ਲਿਆ ਜੀ। ਸਾਡੇ ਪੰਚਾਇਤ ਦੀ ਜ਼ਮੀਨ ਪਈ ਆ ਲਾਗੇ ਹੀ 1 ਕਿੱਲਾ, ਤੇ ਉਹਦੇ ਵਿੱਚ ਉਹ ਟੋਭਾ ਪੱਟਣ ਲੱਗਿਆ ਸੀ। ਪਿੰਡ ਵਾਲੇ ਇਹਨਾਂ ਨੇ ਇਹ ਕਹਿ ਕੇ ਉਹਨਾਂ ਨੇ ਨਰੇਗਾ ਲਾਈ ਨਾਲ, ਕਹਿੰਦੇ ਜੀ ਇਹ ਚਮਚਿਆਂ ਨਾਲ ਟੋਭਾ ਪੱਟੂਗਾ। ਉਹਨਾਂ ਨੇ ਦਰਖਾਸਤ ਦੇ ਕੇ ਜੀ ਉਹਨਾਂ ਤੋਂ ਰਿਟਨ ਦੇ ਵਿੱਚ ਲੈ ਲਿਆ ਵੀ ਇੱਥੇ ਟੋਭਾ ਨਹੀਂ ਪੱਟ ਹੋਵੇ, ਜਦ ਕਿ ਸਾਨੂੰ 8 ਲੱਖ ਦੀ ਗ੍ਰਾਂਟ ਵੀ ਆਈ ਆ ਜੀ, ਉਹ ਵੀ ਸਾਡੀ ਆ ਕੇ ਮੁੜ ਗਈ ਆ। ਤੇ ਪਿੰਡ ਦੀਆਂ ਨਲਾਇਕੀਆਂ ਕਰਕੇ ਜੀ ਜਦ ਸਾਡੇ ਕੰਮ ਨਹੀਂ ਹੋਣ ਦਿੰਦੇ, ਆ ਦੇਖ ਲਓ ਗੰਦ ਦੇ ਵਿੱਚ ਅਸੀਂ ਬੈਠੇ ਆ, ਦੱਸੋ ਇਹਦਾ ਕੌਣ ਜ਼ਿੰਮੇਵਾਰ ਆ ਜੀ?
ਦੇਖੋ, ਹੋਰ ਤਾਂ ਲੋਕਾਂ ਦਾ ਤਾਂ ਨੁਕਸਾਨ ਹੁੰਦਾ ਹੀ ਹੋਊਗਾ ਜੀ, ਮੇਰਾ ਤਾਂ ਆਪਣਾ ਵੀ ਨੁਕਸਾਨ ਹੋ ਗਿਆ ਜੀ। ਮੇਰੇ ਮੋਟਰਸਾਈਕਲ ਦਾ ਮੂਹਰੋਂ ਹੈੱਡਲਾਈਟ ਫੁੱਟ ਗਈ ਗਿਰ ਕੇ ਮੋਟਰਸਾਈਕਲ ਜੀ।
ਹੁਣੇ ਦੇਖਿਆ।
ਤੇ ਇਹਦਾ ਮਤਲਬ ਲੋਕਾਂ ਦਾ ਇੱਥੇ ਬਹੁਤ ਨੁਕਸਾਨ ਹੁੰਦਾ, ਲੇਕਿਨ ਕੋਈ ਦੇਖਣ ਵਾਲਾ ਨਹੀਂ ਹੈਗਾ।
ਬਹੁਤ ਜੀ, ਬਜ਼ੁਰਗ ਵੀ ਗਿਰਦੇ ਨੇ ਇੱਥੇ, ਹੋਰ ਵਿਚਾਰੀਆਂ ਗੁੱਡੀਆਂ ਵੀ ਜਾਂਦੀਆਂ ਨੇ ਕਾਲਜ ਵਾਲੀਆਂ, ਉਹ ਵੀ ਵਿਚਾਰੀਆਂ ਕਈ ਵਾਰ ਗਿਰ ਜਾਂਦੀਆਂ ਨੇ ਜੀ। ਬਹੁਤ ਔਖਾ ਹੁੰਦਾ ਵੀਰ ਜੀ ਇੱਥੇ।
ਦੇਖੋ, ਦਿਨੇ ਇੱਥੋਂ ਲੰਘਣਾ ਖਤਰੇ ਤੋਂ ਖਾਲੀ ਨਹੀਂ ਹੈ।
ਹਾਂਜੀ।
ਤੇ ਰਾਤ ਨੂੰ ਤਾਂ ਇੱਥੇ ਬਹੁਤ ਸਾਰੇ ਲੋਕ ਪਰੇਸ਼ਾਨ।
ਰਾਤ ਨੂੰ ਵੀ ਦੇਖੋ ਵੀਰ ਜੀ, ਜਿੱਦਾਂ ਲੇਬਰ ਵਾਲੇ, ਜਿੱਦਾਂ ਸਾਡੇ ਫੈਕਟਰੀਆਂ ਨੇ, ਲੇਬਰ ਲੰਘਦੀ ਹੈ ਜੀ, ਹੋਰ ਨਾਲ ਦੇ ਪਿੰਡਾਂ ਵਾਲੇ ਕਈ ਕ੍ਰਾਸਿੰਗ ਆਉਂਦੀਆਂ ਨੇ, ਪਰ ਜੀ ਉਹਦੇ ਕਰਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵੀਰ ਜੀ ਇੱਧਰ ਜੀ ਲੰਘਣਾ।
ਦੇਖੋ, ਹਲੇ ਤਾਂ ਜਾਣੀ ਕੋਈ ਬਰਸਾਤੀ ਸਮਾਂ ਨਹੀਂ ਹੈ, ਕੁਛ ਇਸ ਤਰ੍ਹਾਂ ਦੀ ਗੱਲਬਾਤ ਨਹੀਂ। ਤੇ ਸਰ, ਬਰਸਾਤੀ ਦਿਨਾਂ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਭਿਆਨਕ ਹਾਲਾਤ ਹੁੰਦੇ ਹੋਣਗੇ ਜੀ।
ਹਾਂਜੀ ਵੀਰ ਜੀ, ਉਹਦੇ ਦੇਖੋ ਪਾਣੀ ਬਹੁਤ ਚੜ੍ਹ ਜਾਂਦਾ। ਹੁਣ ਆਹ ਇਹਨਾਂ ਦਾ ਆਪਦਾ ਖੇਤ ਆ ਜੀ, ਖੇਤ ਦੇ ਵਿੱਚੋਂ ਪਾਣੀ ਇੱਧਰ ਖੇਤ 'ਚ ਚਲੇ ਜਾਂਦਾ। ਖੇਤ ਨਾਲ ਦੇਖੋ ਜੀ ਕੰਧਾਂ ਵੀ ਘੁੰਮ ਗਈਆਂ ਨੇ। ਆਹ ਤੁਸੀਂ ਮਾੜਾ ਜਿਹਾ ਦਿਖਾ ਵੀ ਸਕਦੇ ਹੋ ਕੰਧਾਂ ਨੂੰ।
ਹਾਂਜੀ, ਮੈਂ ਵੀਡੀਓ ਬਣਾਈ ਹੋਈ ਹੈ ਜੀ ਉਹਦੀ।
ਹਾਂਜੀ, ਤੇ ਇੱਧਰ ਆ ਵੀਰ ਦਾ ਦੇਖ ਲਓ ਨੁਕਸਾਨ ਹੋ ਰਿਹਾ ਕਣਕ ਦਾ। ਇਹਨਾਂ ਨੇ ਮਿੱਟੀ ਪਟਾ ਪਟਾ ਕੇ ਆਪਦੇ ਨਾਲ ਵੱਟ ਬਣਾਈ ਹੈ ਜੀ ਉਹਦੇ ਵਿੱਚ, ਤੇ ਸਾਰੀ ਸੜਕ ਖਰਾਬ ਹੋ ਗਈ ਹੈ ਜੀ। ਇੱਥੇ ਕੋਈ ਲਾਂਘਾ ਹੈ ਹੀ ਨਹੀਂ ਗਾ ਜੀ ਕਿਸੇ ਪਾਸੇ ਲੰਘਣ ਨੂੰ।
ਧੰਨ।